ਪਨਾਮਾ ਦੇ ਵਿੱਚ ਜਿਹੜੇ DEPORT ਕੀਤੇ ਗਏ ਨੇ, ਆਪਣੇ ਜਿਹੜੇ ਮੁੰਡੇ ਇੱਥੋਂ DEPORT ਕੀਤੇ ਗਏ, ਉਹਨਾਂ ਦੇ ਨਾਲ ਅੱਜ ਗੱਲਬਾਤ ਹੋਈ।
ਜੀ।
ਉਹਨਾਂ ਨੇ ਆਪਣਾ ਨਾਮ ਜਿਹੜਾ ਉਹ ਨਸ਼ਰ ਜਿਹੜਾ ਉਹ ਕਹਿੰਦੇ ਵੀ ਹਾਂਜੀ ਪਛਾਣ ਕਹਿੰਦੇ ਵੀ ਗੁਪਤ ਜਿਹੜੀ ਉਹ ਰੱਖੀ ਜਾਵੇ, ਪਰ ਉਹਨਾਂ ਨੇ ਉੱਥੋਂ ਦੇ ਹਾਲਾਤ ਜਿਹੜੇ ਉਹ ਦੱਸੇ।
ਪਛਾਣ ਜਿਹੜੀ ਨਹੀਂ ਦੱਸ। ਹਾਂਜੀ।
ਧਿਆਨ ਦੇ ਨਾਲ ਸੁਣਨ ਵਾਲੀ ਜਿਹੜੀ ਗੱਲ ਆ ਸਾਰਿਆਂ ਦੇ ਲਈ। ਉੱਨੀ ਸੌਰੀ ਉਨੱਤੀ ਜਨਵਰੀ ਨੂੰ ਉਹ ਅਮਰੀਕਾ ਦੇ ਵਿੱਚ ਤਿਵਾਨਾ ਬਾਰਡਰ ਤੋਂ ਦਾਖਲ ਹੁੰਦੇ ਆ।
ਜੀ।
ਉਹਨਾਂ ਨੂੰ ਉੱਥੇ ਜਿਹੜਾ ਨਾਲ ਦੇ ਨਾਲ ਬਾਰਡਰ ਟੱਪਣ ਤੋਂ ਬਾਅਦ ਦੇ ਵਿੱਚ ਸੀਬੀਪੀ ਵਾਲੇ ਉਹ ਫੜ ਲੈਂਦੇ ਆ। ਕੁਝ ਦਿਨਾਂ ਬਾਅਦ ਉਹਨਾਂ ਨੂੰ ਬਾਰਾਂ ਤਰੀਕ ਬਾਰਾਂ ਫਰਵਰੀ ਤੱਕ ਉਹਨਾਂ ਨੂੰ ਜਿਹੜਾ ਪਨਾਮਾ ਦੇ ਵਿੱਚ ਉੱਥੇ ਡੈਕਾਪੋਲਿਸ ਜਿਹੜਾ ਹੋਟਲ ਆ ਉੱਥੇ ਘੱਲ ਦਿੱਤਾ ਜਾਂਦਾ ਆ। ਸੋ ਇਸ ਟਾਈਮ ਤਕਰੀਬਨ ਚਾਲੀ ਦੇ ਜਿਹੜੇ ਆ ਭਾਰਤੀ ਮੂਲ ਦੇ, ਜਿਨ੍ਹਾਂ 'ਚ Punjabi ਵੀ ਆ ਤੇ ਹੋਰ ਵੀ ਮੂਲ ਦੇ ਜਿਹੜੇ ਨੌਜਵਾਨ ਆ, ਮੁੰਡੇ ਕੁੜੀਆਂ ਆ, ਬੱਚੇ ਵੀ ਆ, ਉਹ ਇਸ ਟਾਈਮ ਉੱਥੇ ਨੇ ਤੇ ਉਹ ਇੰਤਜ਼ਾਰ ਕਰ ਰਹੇ ਆ ਵੀ ਉਹਨਾਂ ਦੀ ਡੈਪੂਟੇਸ਼ਨ ਫਲਾਈਟ ਕਦੋਂ ਪੰਜਾਬ ਨੂੰ ਜਾਂ ਭਾਰਤ ਨੂੰ ਜਿਹੜੀ ਆ ਉਹ ਜਾਵੇਗੀ, ਕਿਉਂਕਿ ਹਾਲ ਦੀ ਘੜੀ ਤਾਂ ਤਿੰਨੇ ਦੀਆਂ ਤਿੰਨੇ ਫਲਾਈਟਾਂ ਪੰਜਾਬ ਨੂੰ ਜਿਹੜੀਆਂ ਉਹਨਾਂ ਨੇ ਘੱਲੀਆਂ ਹੈਗੀਆਂ ਆ।
ਭੇਜੀ।
ਸੋ ਕਹਿੰਦੇ ਵੀ ਆਉਂਦਿਆਂ ਕੋਈ ਬਿਆਨ ਨਹੀਂ ਹੋਇਆ, ਉਹਨਾਂ ਨੇ ਫੜ ਲਿਆ, ਉਹਨਾਂ ਦਾ ਬਿਆਨ ਕਿਸੇ ਵੀ ਤਰੀਕੇ ਦਾ ਕੋਈ ਵੀ ਨਹੀਂ ਹੋਇਆ, ਨਾ ਹੀ ਉਹਨਾਂ ਨੂੰ ਕੋਈ ਸਵਾਲ ਪੁੱਛਿਆ ਗਿਆ।
ਹੂੰ ਹੂੰ। ਜੀ।
ਪੇਪਰਾਂ ਤੇ ਜ਼ਰੂਰ ਉਹਨਾਂ ਤੋਂ ਸਾਈਨ ਕਰਾਏ ਗਏ, ਫਿੰਗਰਪ੍ਰਿੰਟ ਜਿਹੜੇ ਉਹਨਾਂ ਦੇ ਲਏ ਗਏ ਹੈਗੇ ਆ। ਤੇ ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਵੀ ਜਦ ਅਸੀਂ ਉਹਨਾਂ ਨੂੰ ਗੁਹਾਰ ਲਾਈ ਵੀ ਸਾਡੇ ਨਾਲ ਧੱਕਾ ਹੁੰਦਾ ਆ, ਇੱਦਾਂ ਆ, ਇੱਥੇ ਸਾਡੇ ਰਾਈਟਸ ਆ, ਤਾਂ ਕਹਿੰਦੇ ਵੀ ਉੱਥੇ ਜਿਹੜੇ ਅਧਿਕਾਰੀ ਸੀ ਜਾਂ ਜਿਹੜੇ ਵੀ ਉਹ ਏਜੰਟ ਸੀਗੇ, ਜਿਨ੍ਹਾਂ ਨੇ ਖਾਸ ਕਰਕੇ ਜਿਹੜੇ ਉਸ ਟਾਈਮ ਡਿਟੈਂਸ਼ਨ ਸੈਂਟਰ ਦੇ ਵਿੱਚ ਸੀਗੇ, ਉਹਨਾਂ ਨੇ ਕਿਹਾ ਵੀ ਭਾਈ ਉਹ ਜ਼ਮਾਨਾ ਹੁਣ ਲੱਦ ਗਿਆ, ਇਹ ਬਾਈਡਨ ਨਹੀਂ ਹੁਣ ਟਰੰਪ ਹੋਣਾ ਦਾ ਕਾਰਜਕਾਲ ਆ, ਇਸ ਟਾਈਮ ਇਹ ਤੁਹਾਡਾ ਕੋਈ ਰਾਈਟ ਰੂਟ ਵਾਲੀ ਜਿਹੜੀ ਗੱਲ ਇੱਥੇ ਨਹੀਂ ਹੈਗੀ।
ਏਜੰਟ ਸੀ। ਹੂੰ। ਬਣ
ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਵੀ ਐਮਰਜੈਂਸੀ ਡਿਕਲੇਅਰਡ ਆ, ਇੱਥੇ ਅਸਾਈਲਮ ਜਿਹੜਾ ਇਸ ਟਾਈਮ ਟੋਟਲੀ ਉਸ ਨੂੰ ਨਾ ਹੈਗੀ ਆ।
ਜੀ।
ਸੋ ਇਹ ਜਿਹੜੀ ਸਿਚੁਏਸ਼ਨ ਇਸ ਟਾਈਮ ਆਪਣੇ ਸਾਹਮਣੇ ਆ। ਸੋ ਖਾਸ ਕਰਕੇ ਉਹ ਲੋਕ ਜਿਹੜੇ ਹੁਣੇ-ਹੁਣੇ ਉੱਥੇ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਨੇ, ਜਿਹੜੇ ਫੜੇ ਗਏ ਨੇ ਹੁਣ ਉਹਨਾਂ ਦੇ ਵਿੱਚ ਕਹਿੰਦੇ ਵੀ ਉਹਨਾਂ ਨੂੰ ਕੈਂਪ ਕੁੰਪ 'ਚ ਕਿਸੇ ਨੂੰ ਵੀ ਜਿਹੜਾ ਉਹ ਨਹੀਂ ਘੱਲਿਆ ਜਾ ਰਿਹਾ।
ਜੀ ਜੀ। ਹੂੰ। ਜੀ।
ਡਸ not matter ਉਹ ਕਿਹੜੇ ਮੁਲਕ ਤੋਂ ਆ ਰਿਹਾ ਆ, ਉਹਨਾਂ ਸਾਰਿਆਂ ਨੂੰ ਵਾਪਸ ਹੀ ਜਿਹੜਾ ਡਿਪੋਰਟ ਆ ਉਹ ਕੀਤਾ ਜਾ ਰਿਹਾ ਆ।
ਹੂੰ।
ਆਰਮੀ ਦੀ ਕਹਿੰਦੇ ਪਲੇਨ ਦੇ ਵਿੱਚ ਉਹਨਾਂ ਨੂੰ ਪੈਨਾਮਾ ਦੇ ਵਿੱਚ ਭੇਜਿਆ ਗਿਆ, ਜਿੱਥੇ ਬੇੜੀਆਂ ਵੀ ਲਾਈਆਂ, ਸੰਗਲ ਵੀ ਬੰਨੇ ਤੇ ਜਿਹੜੇ ਹੱਥ ਕੜੀਆਂ ਵੀ ਜਿਹੜੀਆਂ ਲਾਈਆਂ ਗਈਆਂ, ਤੇ ਕਹਿੰਦੇ ਵੀ ਦਸਤਾਰਾਂ ਵੀ ਜਿਹੜੀਆਂ ਉੱਥੇ ਲਵਾਈਆਂ, ਪੱਗਾਂ ਵੀ ਜਿਹੜੀਆਂ ਉਹਨਾਂ ਨੇ ਲਵਾ ਦਿੱਤੀਆਂ।
ਭੇਜਿਆ। ਹੂੰ। ਜੀ।
ਇਹ ਮੁੰਡਿਆਂ ਨੇ ਉੱਥੇ ਕਨਫਰਮ ਜਿਹੜਾ ਉਹ ਕੀਤਾ। ਉਹ ਕਹਿੰਦੇ ਵੀ ਉਹਨਾਂ ਨੂੰ ਇਹ ਵੀ ਕਿਹਾ ਗਿਆ ਵੀ ਇਹ ਸਾਡੇ ਧਾਰਮਿਕ ਜਿਹੜੇ ਚਿੰਨ੍ਹ ਨੇ, ਤੇ ਇਸ ਤਰੀਕੇ ਦੇ ਨਾਲ ਕਹਿੰਦੇ ਵੀ ਉਹਨਾਂ ਨੇ ਕਿਹਾ ਵੀ ਇਹ ਸਾਡੇ ਲਈ ਰਿਸਕ ਵਾਲੀ ਗੱਲ ਆ, ਅਸੀਂ ਇਸ ਚੀਜ਼ ਨੂੰ ਕੋਈ ਉਹਨਾਂ ਨੂੰ ਤਰਜੀਹ ਜਿਹੜੀ ਉਹ ਨਾ ਦਿੰਦੇ ਹੋਏ, ਨਾ ਉਹਨਾਂ ਦੇ ਇਨਸਾਨੀ ਜਿਹੜੇ ਆ ਹਿਊਮਨ ਰਾਈਟਸ ਦੀ ਗੱਲ ਕਰਦੇ, ਨਾ ਉਹਨਾਂ ਦੇ ਰਿਲੀਜੀਅਸ ਰਾਈਟਸ ਦੀ ਜਿਹੜੀ ਗੱਲ ਕਰਦੇ।
ਹੂੰ। ਨਹੀਂ।
ਉਹਨਾਂ ਨੇ ਕਿਹਾ ਵੀ ਆਹ ਸਾਡਾ ਪ੍ਰੋਸੈਸ ਆ ਤੇ ਇਹਦੇ ਵਿੱਚੋਂ ਹੀ ਤੁਹਾਨੂੰ ਹੁਣ ਗੁਜ਼ਰਨਾ ਜਿਹੜਾ ਉਹ ਪੈਣਾ ਆ। ਇੱਕ ਉਹ ਉਹਨਾਂ ਦਾ ਮੈਸੇਜ ਸੀਗਾ ਸਾਰੇ ਹੀ ਪਰਿਵਾਰਾਂ ਨੂੰ ਜਿਨ੍ਹਾਂ ਦੇ ਕਹਿ ਲਓ ਵੀ ਨੌਜਵਾਨ ਉੱਥੇ ਨੇ, ਕਹਿੰਦੇ ਵੀ ਘਬਰਾਉਣ ਦੀ ਲੋੜ ਨਹੀਂ, ਅਸੀਂ ਠੀਕ ਆ, ਜਿਹੜੇ ਉਹ ਜਲਦ ਜਦੋਂ ਵੀ ਜਿਹੜੀ ਫਲਾਈਟ ਦਾ ਪ੍ਰਬੰਧ ਹੋਊਗਾ ਤੇ ਸਾਨੂੰ ਜਿਹੜਾ ਉੱਥੇ ਵਾਪਸ ਘੱਲ ਦਿੱਤਾ ਜਿਹੜਾ ਉਹ ਜਾਊਗਾ।
ਹਾਂਜੀ।
ਘਬਰਾਉਣ ਦੀ ਲੋੜ ਨਹੀਂ, ਇੱਦਾਂ ਨਹੀਂ ਵੀ ਕੋਈ ਜਾਨਵਰਾਂ ਵਾਲਾ ਜਿਹੜਾ ਉਹ ਸਲੂਕ ਹੋ ਰਿਹਾ, ਜਿਹੜਾ ਰੋਟੀ ਪਾਣੀ ਵੀ ਮਿਲ ਰਿਹਾ ਆ, ਰਹਿਣ ਨੂੰ ਵੀ ਥਾਂ ਆ, ਤੇ ਅਸੀਂ ਜਿਹੜੇ ਉਹ ਨਾਲ ਦੇ ਨਾਲ ਉੱਥੋਂ ਜਿਹੜੀ ਆ ਸਾਡੇ ਕਹਿੰਦੇ ਵੀ ਇੰਡੀਅਨ ਐਮਬੈਸੀ ਦੇ ਨਾਲ ਵੀ ਉਹ ਆਏ ਸੀਗੇ, ਫੋਟੋਆਂ ਖਿੱਚ ਕੇ ਜਿਹੜਾ ਚਿੱਟਾ ਪਾਸਪੋਰਟ ਆ ਉਹ ਬਣਾ ਕੇ ਫਿਰ ਇਵੈਂਚੁਅਲੀ ਜਿਹੜਾ ਉਹਨਾਂ ਨੂੰ ਡਿਪੋਰਟ ਕਰਕੇ ਵਾਪਸ ਜਿਹੜਾ ਇੰਡੀਆ ਦੇ ਵਿੱਚ ਘੱਲਿਆ ਜਿਹੜਾ ਹੋ ਜਾਊਗਾ।
ਸਲੂਕ ਆ। ਹੂੰ, ਹੂੰ, ਹੂੰ। ਹੂੰ।
ਸੋ ਇਹ ਜਿਹੜੇ ਲੋਕ ਹੁਣੇ-ਹੁਣੇ ਇੱਥੋਂ ਡਿਪੋਰਟ ਕਰਕੇ ਅਮਰੀਕਾ ਦੇ ਵਿੱਚੋਂ ਡਿਪੋਰਟ ਕਰਕੇ ਜਿਹੜੇ PANAMA ਦੇ ਵਿੱਚ ਜਿਹੜੇ ਘੱਲੇ ਗਏ ਆ, ਉੱਥੇ ਡਿਟੈਂਸ਼ਨ ਦੇ ਵਿੱਚ ਨੇ, ਉੱਥੇ ਉਹਨਾਂ ਨੂੰ ਡਿਪੋਰਟ ਕਰਨ ਦੇ ਇੱਕ ਕਹਿ ਲਓ ਵੀ ਪਹਿਲੇ ਪੜਾਅ ਦੇ ਵਿੱਚ ਉਹਨਾਂ ਨੂੰ ਰੱਖਿਆ ਆ।
ਹਾਂਜੀ। PANAMA. ਹੂੰ, ਹੂੰ।
ਉਹਨਾਂ ਦੇ ਨਾਲ ਸਿੱਧੀ ਜਿਹੜੀ ਗੱਲਬਾਤ ਦੇ ਵਿੱਚੋਂ ਇਹ ਤੁਹਾਡੇ ਨਾਲ ਆਪਾਂ ਜਾਣਕਾਰੀ ਜਿਹੜੀ ਉਹ ਸਾਂਝੀ ਕਰ ਰਹੇ ਆ। ਤੇ ਨਾਲ ਹੀ ਉਹਨਾਂ ਨੇ ਹਦਾਇਤ ਵੀ ਦਿੱਤੀ ਵੀ ਭਾਈ ਅਜੇ ਵੀ ਅਸੀਂ ਦੇਖ ਰਹੇ ਹਾਂ ਵੀ ਕਈ ਏਜੰਟ ਇਹ ਕਹਿ ਰਹੇ ਆ ਵੀ ਕੋਈ ਨਹੀਂ ਕੋਈ ਨਹੀਂ, ਸਾਰੇ ਜਾਣੇ ਨਹੀਂ ਫੜੇ ਜਾਂਦੇ, ਕੋਈ ਐਸੀ ਗੱਲ ਨਹੀਂ, ਤੁਸੀਂ ਅਜੇ ਵੀ ਜਿਹੜਾ ਆਓ।
ਹੂੰ। ਹੂੰ।
ਕਹਿੰਦੇ ਵੀ ਅਸੀਂ ਉਹਨਾਂ ਲੋਕਾਂ ਨੂੰ ਇਹ ਕਹਿਣਾ ਚਾਹੁੰਦੇ ਵੀ ਬਿਲਕੁਲ ਵੀ ਜਿਹੜਾ ਉਹ ਤੁਸੀਂ ਨਾ ਆਵੋ, ਅਦਰਵਾਈਜ਼ ਜਿਹੜੀ ਆ ਸਿਚੁਏਸ਼ਨ ਬੈਡ ਆ।
ਹੂੰ।
ਪਾਸਪੋਰਟ ਕਹਿੰਦੇ ਆਪਣੇ ਨਾ ਪਾੜਿਓ ਵੀ ਜਸਟ ਇਨ ਕੇਸ ਜੇ ਤੁਸੀਂ ਫੜੇ ਜਾਂਦੇ ਆ ਤਾਂ ਐਟਲੀਸਟ ਤੁਹਾਨੂੰ ਉਹਦੇ ਉੱਤੇ ਵਾਪਸ ਜਿਹੜਾ ਉਹ ਜਲਦੀ ਘੱਲਿਆ ਜਾ ਸਕਦਾ।
ਫੜੇ ਆ।
ਸੋ ਇੱਥੋਂ ਇਹ ਸਾਫ਼ ਸਪਸ਼ਟ ਪਤਾ ਲੱਗ ਗਿਆ ਵੀ ਇਸ ਟਾਈਮ ਅਮਰੀਕਾ ਦੇ ਸਦਰਨ ਬਾਰਡਰ ਦੇ ਉੱਤੇ ਚਿੜੀ ਪਰ ਨਹੀਂ ਮਾਰ ਰਹੀ।
ਹੂੰ। ਬਿਲਕੁਲ।
ਇਹ ਗੱਲ ਵਾਕਿਆ ਹੀ ਜਿਹੜੀ ਆ ਇਸ ਟਾਈਮ ਕਨਫਰਮ ਆ। ਉੱਥੇ ਬੈਠੇ ਜਿਹੜੇ ਮੁੰਡਿਆਂ ਨੇ ਆਪਣੇ ਨਾਲ ਅੱਜ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ, ਉਹਦੇ ਵਿੱਚ ਉਹਨਾਂ ਨੇ ਜਿਹੜੀ ਉਹ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਦੱਸਿਆ।
ਹਾਂਜੀ।
ਰੀਸੈਂਟਲੀ ਨਿਊਯਾਰਕ ਟਾਈਮਜ਼ ਦੀ ਆਪਾਂ ਬਹੁਤ ਸਾਰੀਆਂ ਜਿਹੜੀਆਂ ਰਿਪੋਰਟਸ ਉੱਥੋਂ ਦੀਆਂ ਸ਼ੇਅਰ ਕੀਤੀਆਂ ਸੀ, ਉਹਨਾਂ ਨੇ ਇਹ ਵੀ ਦੱਸਿਆ ਵੀ ਕੁਛ ਆਏ ਸੀਗੇ, ਉਹਨਾਂ ਨੇ ਗੱਲਬਾਤ ਕੀਤੀ, ਉਸ ਤੋਂ ਬਾਅਦ ਦੇ ਵਿੱਚ ਫਿਰ ਸਾਨੂੰ ਤੰਗ ਪਰੇਸ਼ਾਨ ਕੀਤਾ ਜਿਹੜਾ ਉਹਨਾਂ ਨੇ ਜ਼ਰੂਰ ਕੀਤਾ ਵੀ ਤੁਸੀਂ ਕਿਹੜੀਆਂ ਗੱਲਾਂ ਜਿਹੜੀਆਂ ਉਹ ਬਾਹਰ ਦੱਸੀ ਜਿਹੜੀਆਂ ਉਹ ਜਾ ਰਹੇ ਹੋ।
ਹਾਂਜੀ। ਹੂੰ, ਹੂੰ। ਹੂੰ। ਜਾਂਦੇ
ਸੋ ਇਹ ਸਿਚੁਏਸ਼ਨ ਜਿਹੜੀ ਕਹਿੰਦੇ ਵੀ ਉਸ ਦਾ ਜਿਹੜਾ ਉਹਨਾਂ ਨੂੰ ਸਾਹਮਣਾ ਕਰਨਾ ਪਿਆ ਆ, ਪਰ ਉਹ ਆਪਣੇ ਪਰਿਵਾਰ ਨੂੰ ਧਰਵਾਸ ਦੇਣ ਦੀ ਕੋ ਗੱਲ ਕਰ ਰਹੇ ਆ ਵੀ ਅਸੀਂ ਠੀਕ ਠਾਕ ਆ ਤੇ ਚਲੋ ਹੁਣ ਜੋ ਹੋਣਾ ਸੀ ਹੋ ਗਿਆ, ਤੇ ਜਦੋਂ ਵੀ ਫਲਾਈਟ ਜਿਹੜੀ ਹੁਣ ਵਾਪਸ ਨੂੰ ਜਾਊਗੀ ਤਾਂ ਉਦੋਂ ਅਸੀਂ ਆਵਾਂਗੇ। ਕਹਿੰਦੇ ਵੀ ਕਈਆਂ ਨੂੰ ਮਹੀਨਾ ਹੋਇਆ, ਤੇ ਜਿਹਦੇ ਨਾਲ ਗੱਲ ਹੋ ਰਹੀ ਸੀ ਉਹ ਕਹਿੰਦਾ ਵੀ ਮੈਨੂੰ ਡੇਢ ਸਾਲ ਬਾਅਦ ਮੈਂ ਬਾਰਡਰ ਤੇ ਪਹੁੰਚਿਆ ਸੀਗਾ ਤੇ ਉਸ ਤੋਂ ਬਾਅਦ ਚ ਮੇਰੇ ਨਾਲ ਇਹ ਜਿਹੜੀ ਸਿਚੁਏਸ਼ਨ ਜਿਹੜੀ ਆ ਉਹ ਬਣੀ ਆ।
ਹੂੰ, ਹੂੰ। ਹੂੰ। ਓ ਜੀ।
ਸੋ ਏਜੰਟ ਕਹਿੰਦੇ ਕੁਛ ਆ, ਕਹਿੰਦੇ ਵੀ ਕਰਦੇ ਕੁਛ ਆ।
ਕਰਦੇ।
ਸੋ ਉਹਨਾਂ ਦੇ ਨਾਲ ਇਸ ਤਰੀਕੇ ਦੇ ਨਾਲ ਉਹਨਾਂ ਮੁੰਡਿਆਂ ਕੁੜੀਆਂ ਦੇ ਨਾਲ ਇਹ ਜਿਹੜੀ ਸਿਚੁਏਸ਼ਨ ਬਣੀ ਪਈ ਆ। ਸੋ ਇਹ PANAMA ਤੋਂ ਜਿਹੜੀ ਸਿੱਧੀ ਗੱਲਬਾਤ ਦੇ ਵਿੱਚੋਂ ਆਪਣੇ ਨਾਲ ਸਾਹਮਣੇ ਸਪਸ਼ਟ ਜਿਹੜੀ ਚੀਜ਼ ਆ ਰਹੀ ਆ ਵੀ ਅਮਰੀਕਨ ਬਾਰਡਰ ਇਸ ਟਾਈਮ ਟੋਟਲੀ ਸੀਲ ਜਿਹੜਾ ਉਹ ਹੋ ਚੁੱਕਾ ਆ।
ਹਾਂਜੀ। ਹੂੰ। ਬਿਲਕੁਲ। ਨਹੀਂ ਬਿਲਕੁਲ ਜੀ, ਤੁਸੀਂ ਚੰਗਾ ਕੀਤਾ ਦੱਸਤਾ। ਏਜੰਟਾਂ ਦੇ ਜੋ ਉੱਥੇ ਲੈ ਲੈ ਕੇ ਬਹਿ ਕੇ ਲੱਖਾਂ ਰੁਪਏ ਤਾਂ ਉਗਰਾਏ ਜਾ ਰਹੇ ਨੇ, ਪਰ ਲੋਕਾਂ ਦੀਆਂ ਜ਼ਿੰਦਗੀਆਂ ਦਾ ਕੋਈ ਹਾਲ ਨਹੀਂਗਾ। ਇਹ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਆਪਾਂ ਕਰ ਦਈਏ ਵੀ ਜਿਹੜੀ ਇਹ ਪਹੁੰਚ ਆ ਉਹ ਖੁਦ Punjabi Radio U S A ਦੀ ਕ੍ਰੈਡੀਬਿਲਿਟੀ ਕਰਕੇ ਉੱਥੋਂ ਦੇ ਨੌਜਵਾਨਾਂ ਵੱਲੋਂ ਕੀਤੀ ਗਈ ਸੀ ਤੇ ਜਾਣਕਾਰੀ ਜਿਹੜੀ ਆ ਉਹ ਪਛਾਣ ਜਿਹੜੀ ਆ ਉਹ ਨਹੀਂ ਜੱਗ ਜ਼ਾਹਰ ਕਰ ਸਕਦੇ, ਪਰ ਇੰਨਾ ਜ਼ਰੂਰ ਹੈ ਕਿ ਜਨਵਰੀ ਦੇ ਅਖੀਰਲੇ ਦਿਨਾਂ ਦੇ ਵਿੱਚ, ਹਾਂਜੀ ਉਨੱਤੀ, ਹਾਂਜੀ ਉਨੱਤੀ ਤਰੀਕ, ਹਾਂਜੀ
ਉਨੱਤੀ ਤਰੀਕ ਮੈਂ ਤੁਹਾਨੂੰ ਦੱਸ ਰਿਹਾ ਮੈਂ ਉਨੱਤੀ ਨੂੰ ਜਿਹੜਾ ਉਹ ਜਿ- ਜਿਸ ਨੇ ਗੱਲ ਕੀਤੀ ਉਹਨੇ ਆਪਣੀ ਜਿਹੜੀ ਉਹ ਗੱਲ ਦੱਸੀ, ਇਹ ਤੁਹਾਨੂੰ ਅਸੀਂ ਦੱਸ ਸਕਦੇ ਹਾਂ ਜੀ।
ਹਾਂਜੀ ਬਿਲਕੁਲ, ਹਾਂਜੀ ਇਹ ਦੱਸ ਸਕਦੇ ਹਾਂ ਜਨਵਰੀ ਦੇ ਅਖੀਰਲੇ ਦਿਨਾਂ ਦੇ ਵਿੱਚ ਜਿਹੜੇ ਲੋਕ ਆਏ ਸੀ, ਤੁਹਾਨੂੰ ਪਤਾ ਹੀ ਹੋਣਾ ਕੌਣ ਤੁਹਾਡਾ ਰਿਸ਼ਤੇਦਾਰ ਨੇੜਲਾ ਕ੍ਰਾਸ ਕੀਤਾ, ਤਾਂ ਉਹਨਾਂ ਦੇ ਬਾਰੇ ਇਹ ਜਿਹੜੀ ਜਿਹੜੀ ਜਾਣਕਾਰੀ ਆ ਉਹਨਾਂ ਦੇ ਉੱਥੇ ਪਿੱਛੇ ਪਰਿਵਾਰਾਂ ਨੂੰ ਜ਼ਰੂਰ ਦੱਸ ਦਿਓ ਵੀ ਉਹ ਸਹੀ ਸਲਾਮਤ ਨੇ PANAMA ਦੇ ਵਿੱਚ।
ਹੂੰ PANAMA ਦੇ ਵਿੱਚ ਜੇ ਉਹ ਹੈਗੇ ਨੇ, ਕੋਸਟਾਰੀਕਾ 'ਚ ਨੇ, ਕਿਤੇ ਨੇ, ਪਰ ਆਪਾਂ PANAMA ਵਾਲੇ ਦੇ ਨਾਲ ਜਿਹੜੀ ਇਹ ਗੱਲਬਾਤ ਹੋਈ ਸੀ, ਅ, ਜਿਹੜਾ ਉਹਨਾਂ ਨੇ ਦੱਸਿਆ ਵੀ ਭਾਈ ਇਹ ਜਿਹੜੀ ਸਿਚੁਏਸ਼ਨ ਹੋਈ ਆ, ਬਿਆਨ ਕੋਈ ਨਹੀਂ ਲਿਆ ਜਾ ਰਿਹਾ ਜਿਹੜਾ ਵੀ ਕੋਈ ਬਾਰਡਰ ਤੇ ਆ ਰਿਹਾ, ਤੇ ਉਹ ਕਹਿੰਦੇ ਵੀ ਤੁਸੀਂ ਅ, ਚਾਹੇ ਜੋ ਮਰਜ਼ੀ ਅ, ਕਹੋ, ਜਿਹੜੇ ਮਰਜ਼ੀ ਰਾਈਟ ਦੀ ਗੱਲ ਕਰੋ, ਇਸ ਟਾਈਮ ਤੁਹਾਡਾ ਕੋਈ ਰਾਈਟ ਨਹੀਂ।
ਹਾਂਜੀ ਗੱਲਬਾਤ, ਹਾਂਜੀ ਹੂੰ
ਕਿਉਂਕਿ ਅ, ਇਹ ਆਪਾਂ ਫੇਰ ਆਪਣੇ ਜਿਹੜੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਦੱਸਦੇ ਜਾਈਏ, ਵਾਈਟ ਹਾਊਸ ਦੇ ਪ੍ਰੈਸ ਸਕੱਤਰ ਨੇ ਕਲੀਅਰ ਕਰ ਦਿੱਤਾ ਸੀ ਜਿਹੜਾ ਵੀ ਅਮਰੀਕਨ ਬਾਰਡਰ ਨੂੰ ਟੱਪਦਾ ਆ ਉਹ ਸਾਰੇ ਉਹ ਉਸ ਨੂੰ ਕ੍ਰਿਮੀਨਲ ਮੰਨ ਰਹੇ ਆ। ਇਹ ਤਾਂ ਹੁਣ ਆਏ ਵੀ ਨਹੀਂ ਸੀ, ਇਹਨਾਂ ਦਾ ਕੋਈ ਕ੍ਰਾਈਮ ਥੋੜੀ ਇੱਥੇ ਜੇ ਉੱਦਾਂ ਦੇਖਿਆ ਜਾਵੇ, ਸਿਰਫ ਬਾਰਡਰ ਟੱਪਣ ਦਾ ਇੱਕ ਜਿਹੜਾ ਉਹ ਕ੍ਰਾਈਮ ਜਿਹੜਾ ਉਹ ਮੰਨ ਕੇ ਉਹਨਾਂ ਨੂੰ ਨਾਲ ਦੇ ਨਾਲ ਵਾਪਸ ਆ, ਕੋਈ ਸੁਣਵਾਈ ਨਹੀਂ, ਕੋਈ ਪੇਸ਼ੀ ਨਹੀਂ।
ਹਾਂਜੀ ਹੂੰ ਹੂੰ ਕ੍ਰਾਈਮ ਆ, ਹੂੰ
ਕਹਿੰਦੇ ਵੀ ਸ਼ਾਇਦ ਸਾਨੂੰ ਕੈਂਪ 'ਚ ਲੈ ਕੇ ਜਾਣਗੇ ਜਾਂ ਕਿਤੇ ਲੈ ਕੇ ਜਾਣਗੇ, ਨਹੀਂ, ਕਹਿੰਦੇ ਵੀ ਸਿੱਧਾ ਸਾਨੂੰ ਐਗਜ਼ਿਟ ਡੋਰ ਥਾਣੀ ਜਹਾਜ਼ 'ਚ ਬਹਾ ਕੇ ਇਵੈਂਚੁਅਲੀ ਜਿਹੜਾ ਆ ਉਹ ਫਿਰ PANAMA ਦੇ ਵਿੱਚ ਛੱਡ ਦਿੱਤਾ ਗਿਆ ਆ ਜੀ।
ਨਹੀਂ ਬਿਲਕੁਲ
ਸੋ ਇਹ ਜਿਹੜੀ ਲੇਟੈਸਟ ਇਸ ਟਾਈਮ ਇਮੀਗ੍ਰੇਸ਼ਨ ਕ੍ਰੈਕਡਾਊਨ ਦੇ ਉੱਤੇ ਅ, ਜਿਹੜੀ ਤੁਹਾਡੇ ਨਾਲ ਅ, ਹੱਡ ਬੀਤੀ ਉਹਨਾਂ ਮੁੰਡਿਆਂ ਦੀ ਜਿਹੜੀ ਉਹ ਤੁਹਾਡੇ ਨਾਲ ਆਪਾਂ ਇਹ ਸਾਂਝ ਪਾਈ ਹੈਗੀ ਆ।
ਹੂੰ ਬਿਲਕੁਲ ਹੂੰ ਬਾਕੀ ਹੋਰ ਮੂਲ ਦੇ ਵੀ ਲੋਕ ਕਾਫੀ ਨੇ ਜੀ, ਹਾਂਜੀ ਮੁਲਕਾਂ ਦੇ ਨੇ, ਹਾਂਜੀ
ਬਹੁਤ ਨੇ ਜੀ, ਵੱਖ-ਵੱਖ ਮੁਲਕਾਂ ਦੇ ਜਿਹੜੇ ਲੋਕ ਜਿਹੜੇ ਆ ਇਸ ਟਾਈਮ ਉੱਥੇ ਹੈਗੇ ਆ, ਚਾਹੇ ਕਹਿੰਦੇ ਵੀ ਉਹ ਚਾਈਨਾ ਵਾਲੇ ਆ ਤੇ ਚਾਹੇ ਕੋਈ ਪਾਕਿਸਤਾਨ ਵਾਲਾ, ਚਾਹੇ ਕੋਈ ਉਜ਼ਬੇਕਿਸਤਾਨ ਦਾ, ਕੋਈ ਅਫਗਾਨਿਸਤਾਨ ਦਾ, ਜਿਹੜੇ ਵੀ ਮੁਲਕਾਂ ਦੇ ਸਾਰਿਆਂ ਦੇ ਨਾਲ ਕਹਿੰਦੇ ਵੀ ਇੱਕੋ ਜਿਹਾ ਹੀ ਜਿਹੜਾ ਉਹ ਖਲ- ਅ, ਜਿਹੜਾ ਸਲੂਕ ਹੋ ਰਿਹਾ।
ਹੂੰ ਟਰੀਟ ਸਾਰਿਆਂ ਨਾਲ ਇੱਕੋ ਹੀ ਆ।
ਪਰ ਉਹ ਇੱਕ ਚੀਜ਼ ਉਹਨੇ ਜ਼ਰੂਰ ਗੱਲਬਾਤ ਚ ਕਹੀ ਸੀ ਵੀ ਕਹਿੰਦੇ ਵੀ ਭਾਰਤੀਆਂ ਨੂੰ ਇਸ ਟਾਈਮ ਉਹ ਚੰਗੀਆਂ ਗਾਲਾਂ ਜਿਹੜੀਆਂ ਆ ਉਹ ਕੱਢਦੇ ਆ, ਅ, ਕਹਿੰਦੇ ਸੌਣ ਨਾ ਸੌਣ ਦਿੰਦੇ ਨਾ ਜਾਗਣ ਦਿੰਦੇ ਆ, ਕੁਛ ਕੁਛ ਘੰਟਿਆਂ ਬਾਅਦ ਆ ਕੇ ਕਦੀ ਸਫਾਈ ਕਰਨੀ ਆ, ਕਦੀ ਆ ਚਿਪਸ ਲੈ ਲਓ, ਕਦੀ ਆ ਪਾਣੀ ਪੀ ਲਓ, ਕਦੀ ਆਹ ਕਰ ਲਓ, ਏਸੀ ਪੂਰਾ ਠੰਡਾ ਜਿਹੜਾ ਉਹ ਛੱਡਿਆ ਹੁੰਦਾ। ਸੋ ਇਹ ਸੈਨ ਡਿਏਗੋ 'ਚ ਕਹਿੰਦੇ ਵੀ ਨਵਾਂ ਡਿਟੈਂਸ਼ਨ ਸੈਂਟਰ ਉਹਨਾਂ ਨੇ ਬਣਾਇਆ ਆ, ਜਿੱਥੇ ਢਾਈ ਤੋਂ ਤਿੰਨ ਹਜ਼ਾਰ ਜਿਹੜਾ ਬੰਦਾ ਜਿਸ ਟਾਈਮ ਦੇ ਉੱਤੇ ਉਹ ਉੱਥੇ ਸੀਗੇ ਉਹਨਾਂ ਨੇ ਉੱਥੇ ਡੱਕ ਕੇ ਰੱਖਿਆ ਹੋਇਆ ਸੀ ਜੀ।
ਜੀ ਜੀ ਤੇ ਆਪਣਾ ਖਬਰਾਂ ਦਾ ਸਮਾਂ ਰਾਜਕਰਨਵੀਰ ਸਿੰਘ ਜੀ ਸਮਾਪਤੀ ਵਾਲਾ, ਜਾਂਦੇ ਜਾਂਦੇ ਸਟਾਕ ਤੇ ਕਰੰਸੀ ਦੀ ਗੱਲ ਜ਼ਰੂਰ ਕਰਦੇ
ਜੀ। ਸਟਾਕ ਦੇ ਬਾਰੇ ਜੇ ਦੱਸਦੇ ਜਾਈਏ ਤਾਂ ਡਾਊ ਜੋਨ ਚਾਰ ਸੌ ਇਕਵੰਜਾ ਪੁਆਇੰਟ ਘਟ ਕੇ ਚੁਤਾਲੀ ਹਜ਼ਾਰ ਤੇ ਇੱਕ ਸੌ ਸਤੱਤਰ ਦੇ ਉੱਤੇ ਬੰਦ ਹੋਇਆ। ਐਸ ਐਂਡ ਪੀ ਛੱਬੀ ਪੁਆਇੰਟ ਘਟ ਕੇ ਸਤਾਈ ਪੁਆਇੰਟ ਘਟ ਕੇ ਇਕਾਹਠ ਸੌ ਤੇ ਅਠਾਰਾਂ, ਨੈਸਡੈਕ ਚੁਰਾਨਵੇਂ ਪੁਆਇੰਟ ਘਟ ਕੇ ਉੱਨੀ ਹਜ਼ਾਰ ਤੇ ਨੌ ਸੌ ਬਾਹਠ ਦੇ ਉੱਤੇ ਬੰਦ ਹੋਇਆ। ਸੋਨੇ ਦਾ ਭਾਅ ਉਨੱਤੀ ਸੌ ਤੇ ਸੰਤਾਲੀ ਡਾਲਰ ਪ੍ਰਤੀ ਆਉਂਸ, ਕੱਚੇ ਤੇਲ ਦੀ ਕੀਮਤ ਤਿਹੱਤਰ ਡਾਲਰ ਪ੍ਰਤੀ ਬੈਰਲ, ਦਸ ਈਅਰ ਯੀਲਡ ਜਿਹੜੀ ਆ ਉਹ ਚਾਰ ਪੁਆਇੰਟ ਪੰਜ ਪਰਸੈਂਟ ਦੇ ਉੱਤੇ ਰਹੀ। ਕ੍ਰਿਪਟੋ ਕਰੰਸੀ ਚ ਬਿਟਕੋਇਨ ਅਠਾਨਵੇਂ ਹਜ਼ਾਰ ਤਿੰਨ ਸੌ ਉਣਹੱਤਰ, ਇਥੀਰੀਅਮ ਸਤਾਈ ਸੌ ਚੁਤਾਲੀ ਯੂ ਐਸ ਡਾਲਰ ਦੇ ਬਰਾਬਰ ਚੱਲ ਰਿਹਾ ਹੈਗਾ ਆ।
ਜੀ। ਇਸੇ ਤਰ੍ਹਾਂ ਜੇਕਰ ਕਰੰਸੀ ਦੀ ਗੱਲ ਕਰੀਏ ਤਾਂ ਅੱਜ ਇੱਕ ਯੂ ਐਸ ਡਾਲਰ ਦੀ ਕੀਮਤ ਕੈਨੇਡਾ ਦੇ ਇੱਕ ਡਾਲਰ ਤੇ ਬਿਆਲੀ ਸੈਂਟ ਦੇ ਬਰਾਬਰ, ਇੰਡੀਆ ਦੇ ਛਿਆਸੀ ਰੁਪਏ ਤੇ ਸਤਵੰਜਾ ਪੈਸਿਆਂ ਦੇ ਬਰਾਬਰ, ਪਾਕਿਸਤਾਨ ਦੇ ਦੋ ਸੌ ਉਨਾਸੀ ਰੁਪਏ ਤੇ ਪੈਂਤੀ ਪੈਸਿਆਂ ਦੇ ਬਰਾਬਰ ਰਹੀ ਹੈ ਜੀ।